ਤੁਹਾਨੂੰ ਕੀ ਲੱਗਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਦੀ ਅਕਾਲੀ ਦਲ ਬਾਦਲ ਵਿੱਚ ਵਾਪਸੀ ਇੱਕ ਸ਼ੁਰੂਆਤ ਹੈ ਅਤੇ ਚੋਣਾਂ ਤੋਂ ਪਹਿਲਾਂ ਪਹਿਲਾਂ ਹੋਰ ਰੁੱਸੇ ਹੋਏ ਵੀ ਮੁੜ ਵਾਪਸ ਸੁਖਬੀਰ ਨਾਲ ਆ ਰਲਣਗੇ? ਕੀ ਢੀਂਡਸਾ ਧੜੇ ਦੇ ਰਲੇਵੇਂ ਨਾਲ ਬਾਦਲਾਂ ਨੂੰ ਮਾਲਵੇ ਦੀ ਵੋਟ ਬੈਂਕ ਦਾ ਫਾਇਦਾ ਮਿਲੇਗਾ? ਜੇਕਰ ਸਾਰੇ ਰੁੱਸੇ ਹੋਏ ਆਗੂ ਬਾਦਲਾਂ ਨਾਲ ਆ ਰਲਦੇ ਹਨ ਤਾਂ ਕੀ ਇਹ ਬਾਦਲਾਂ ਦੀਆਂ ਪੰਥ ਵਿਰੋਧੀ ਕਰਤੂਤਾਂ ਨੂੰ ਬੇਅਸਰ ਕਰ ਦੇਣਗੇ? ਸਵਾਲ ਇਹ ਵੀ ਜੇ ਬਾਦਲ ਦਲ ਦੀਆਂ ਕੁਝ ਸੀਟਾਂ ਵੱਧ ਵੀ ਜਾਣ ਤਾਂ ਕੀ ਸੁਖਬੀਰ ਬਾਦਲ ਵੱਲੋਂ ਕੀਤਾ ਮੁਆਫੀ ਦਾ ਪਖੰਡ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਸਕੇਗਾ? ਕੀ ਬਾਦਲਕਿਆਂ ਅਤੇ ਉਸ ਦੀ ਟੀਮ ਦੇ ਕਿਸੇ ਵੀ ਬੰਦੇ ਦੀ ਮੌਜੂਦਗੀ ਅਕਾਲੀ ਦਲ ਨੂੰ ਮੁੜ ਸ਼੍ਰੋਮਣੀ ਅਕਾਲੀ ਦਲ ਵਜੋਂ ਸਥਾਪਿਤ ਕਰ ਸਕੇਗੀ? ਇਹਨਾਂ ਹੀ ਸਵਾਲਾਂ ਤੇ ਨਜ਼ਰਸਾਨੀ ਕਰਦੇ ਹੋਏ ਸਾਡਾ ਮੰਨਣਾ ਹੈ ਕਿ ਪੰਥ ਅਤੇ ਪੰਜਾਬ ਨਾਲ ਅਕਾਲੀ ਦਲ ਬਾਦਲ ਦਾ ਧਰੋਹ ਮੁਆਫੀ ਦੇ ਕਾਬਿਲ ਬਿਲਕੁਲ ਹੀ ਨਹੀਂ ਹੈ। ਢੀਂਡਸਾ ਵਗੈਰਾ ਤਾਂ ਉਸ ਚੂਹੇ ਵਾਂਗ ਹਨ ਜੋ ਡੁੱਬਦੇ ਜਹਾਜ਼ ਤੋਂ ਭੱਜ ਜਾਂਦੇ ਹਨ, ਫਿਰ ਜਦ ਕਿਧਰੇ ਵੀ ਤਣ ਪੱਤਣ ਨਹੀਂ ਦਿਸਦਾ, ਉਸੇ ਲਮਕੇ ਜਹਾਜ਼ ਦੀ ਟੀਸੀ ਤੇ ਜ਼ਿੰਦਗੀ ਤਲਾਸ਼ਦੇ ਹਨ। ਪੰਥ ਅਤੇ ਪੰਜਾਬ ਨੂੰ ਇਹ ਸਮਝਣਾ ਪਵੇਗਾ ਕਿ ਬਾਦਲਾਂ ਨੇ ਕਿਵੇਂ ਅਕਾਲੀ ਦਲ ਤੇ ਕਬਜ਼ਾ ਕਰਕੇ ਅਕਾਲੀ ਦਲ ਨੂੰ ਹੀ ਖਤਮ ਕੀਤਾ, ਕਿਵੇਂ ਪੰਥ ਦੀ ਰਹਿਨੁਮਾ ਪਾਰਟੀ ਅਕਾਲੀ ਦਲ ਨੂੰ ਪੰਥ ਤੋਂ ਜੁਦਾ ਕਰ ਲਿਆ, ਕਿਸ ਕਿਸ ਤਰ੍ਹਾਂ ਦੇ ਪੰਥ ਵਿਰੋਧੀ ਕੰਮ ਕੀਤੇ। ਉੱਨੀ ਸੌ ਅਠੱਤਰ ਵਿੱਚ ਅੰਮ੍ਰਿਤਸਰ ਵਿਖੇ ਸਿੰਘਾਂ ਦਾ ਖੂਨ ਡੋਲਣ ਵਾਲੇ ਨਿਰੰਕਾਰੀ ਬਾਬੇ ਨੂੰ ਸੇਫ ਪੈਸੇਜ ਦਿੱਤਾ। ਦਰਬਾਰ ਸਾਹਿਬ ਤੇ ਹਮਲਾ ਕਰਵਾਉਣ ਤੋਂ ਲੈ ਕੇ ਹਜ਼ਾਰਾਂ ਸਿੰਘਾਂ ਨੂੰ ਮਰਵਾਉਣ ਤੱਕ ਅੰਦਰ ਖਾਤੇ ਇਹ ਦਿੱਲੀ ਦਰਬਾਰ ਨਾਲ ਰਲੇ ਰਹੇ। ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਵਰਗੀਆਂ Sikh ਸੰਸਥਾਵਾਂ ਦਾ ਘਾਣ ਕਰਕੇ ਦੁਸ਼ਮਣ ਨਾਲੋਂ ਵੱਧ ਨੁਕਸਾਨ ਕੀਤਾ ਹੈ। ਅੱਜ ਜਿਸ ਨੂੰ ਇਹ ਮੁਆਫੀ ਮੰਗਣੀ ਕਹਿੰਦੇ ਹਨ, ਕੀ ਇਹਨਾਂ ਨੂੰ ਨਹੀਂ ਪਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕੀ ਹੈ ਅਤੇ ਕੀ ਹੈ ਪੰਥ ਤੋਂ ਮੁਆਫੀ ਮੰਗਣ ਦੀ ਪਰੰਪਰਾ? ਇਸ ਦੇ ਬਾਵਜੂਦ ਮੁਆਫੀ ਦਾ ਜੋ ਪਖੰਡ ਇਹਨਾਂ ਰਚਿਆ, ਇਸ ਦਾ ਮਤਲਬ ਤਾਂ ਇਹੀ ਹੈ ਕਿ ਨਾ ਹੀ ਇਹਨਾਂ ਨੂੰ ਆਪਣੇ ਕੀਤੇ ਤੇ ਕੋਈ ਅਫਸੋਸ ਹੈ, ਨਾ ਹੀ ਇਹਨਾਂ ਦਾ ਮਨ ਸਾਫ਼। ਇਹ ਅਜੇ ਵੀ ਪੰਥ ਨੂੰ ਟਿੱਚ ਹੀ ਸਮਝਦੇ ਹਨ। ਪੰਥ ਅਤੇ ਪੰਜਾਬ ਪ੍ਰਤੀ ਇਹਨਾਂ ਦੀ ਵਫਾਦਾਰੀ ਤਾਂ ਇੱਕ ਪਾਸੇ ਰਹੀ, ਇਨਸਾਨੀਅਤ ਅਤੇ ਕਾਨੂੰਨ ਦੇ ਰਾਜ ਪ੍ਰਤੀ ਵੀ ਇਹ ਇਮਾਨਦਾਰ ਨਹੀਂ। ਇਹਨਾਂ ਅੱਸੀ ਅਤੇ ਨੱਬੇ ਦੇ ਦਹਾਕੇ ਪੰਜਾਬ ਨਾਲ ਹੋਏ ਧੱਕੇ ਦੇ ਖਿਲਾਫ ਜਾਂਚ ਦਾ ਵਾਅਦਾ ਕੀਤਾ ਸੀ, ਪਰ ਕਦੇ ਵੀ ਜਾਂਚ ਨਹੀਂ ਕਰਵਾਈ। ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਖਪਾ ਦਿੱਤੇ ਗਏ ਹਜ਼ਾਰਾਂ ਨੌਜਵਾਨਾਂ ਦੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਕਟਘਰੇ ਵਿੱਚ ਖੜਾ ਕਰਨ ਦੀ ਥਾਂ ਇਹਨਾਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮੂੰਹ ਤੇ ਸਿਗਰਟ ਦਾ ਧੂੰਆਂ ਮਾਰਨ ਵਾਲੇ, ਤਸ਼ੱਦਦ ਕਰਨ ਵਾਲੇ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਬਣਾ ਦਿੱਤਾ।
ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਕੋਹ-ਕੋਹ ਕੇ ਮਾਰ ਕੇ ਸਿੱਖਾਂ ਦੀ ਅਣਖ ਤੇ ਗੈਰਤ ਨੂੰ ਵੰਗਾਰਿਆ ਤੇ ਇਹਨਾਂ ਉਸ ਦੀ ਜਾਂਚ ਰਿਪੋਰਟ ਨੂੰ ਹੀ ਦੱਬ ਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਅਤੇ ਬਰਗਾੜੀ ਗੋਲੀ ਕਾਂਡ ਦੀ ਜਾਂਚ ਨੂੰ ਕਿਵੇਂ ਹੈਂਡਲ ਕੀਤਾ ਇਹਨਾਂ? ਕੌਣ ਸੀ ਇਹਨਾਂ ਦਾ ਮਾਸਟਰਮਾਈਂਡ? ਕੀ ਇਸ ਸਭ ਦੀ ਮੁਆਫੀ ਦਾ ਤਰੀਕਾ ਵੀ ਇਹੀ ਡਿਸਾਈਡ ਕਰਨਗੇ? ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ।